ਗੱਗੀ ਤਾਂ ਇੱਥੇ ਹੀ ਗਿਆ Simu ਨਾਲ, ਸ਼ੇਰਵਾਨੀ ਲਈ ਫਿਰਦਾ ਸੀ, ਉਹ ਮੋੜਨ ਗਿਆ।
ਕਿਉਂ ਸ਼ੇਰਵਾਨੀ ਨੂੰ ਮਕਲਾਵਾ ਆਇਆ ਜੀ ਇੱਥੇ? ਕਾਦੀ ਸ਼ੇਰਵਾਨੀ? ਮੇਰੇ ਸਾਲੋਂ ਮੇਥੋਂ ਬਾਅਦ ਹੋਰ ਹੀ ਨਾ ਇੱਥੇ ਕੋਈ ਚੰਦ ਚੜ੍ਹਦੇ ਹੋ।
ਦੱਸ ਅੰਦਰ ਹੀ।
ਜਦੋਂ ਘਰੇ ਵਗ ਜਾ ਮਾੜਾ ਜਿਹਾ, ਇੱਥੇ ਹੋਰ ਹੀ ਸਿਆਪਾ ਖੜਾ ਹੋ ਜਾਂਦਾ ਕੋਈ। ਕੀ ਹੋ ਗਿਆ?
ਅੱਛਾ, ਵਿਆਹ ਵੀ ਚੰਗਾ ਨਿਬੜ ਗਿਆ?
ਵਿਆਹ ਦਾ ਬਹੁਤ ਵਧੀਆ ਹੋ ਗਿਆ, ਵਾਟਰ ਬਾਕਸ ਚ ਲੱਗਿਆ ਹੋਇਆ ਮੁੰਡਾ।
ਭਾਜੀ ਭੁਜੀ ਨਹੀਂ ਦਿੱਤੀ?
ਭਾਜੀ ਮੈਂ ਲੈ ਕੇ ਨਹੀਂ ਆਇਆ, ਉਹਦਾ ਦਿੰਦੇ ਸੀ ਦੋ ਕੰਬਲ ਦਿੰਦੇ ਦੀ ਨਾਲ।
ਕਿਉਂ? ਤੇਰੇ ਕਰਕੇ ਤਾਂ ਮੈਂ ਨਹੀਂ ਲੈ ਕੇ ਆਈ, ਮੈਂ ਕਿਹਾ ਬਾਅਦ ਚ ਲੈ ਆਏਗਾ।
ਉਹ ਮੇਰੇ ਹਾਲ ਉੱਥੇ ਥੋੜੀ ਜਿਹੀ ਉਹ ਘਟਦੀ ਆ ਆਪਣੀ, ਉੱਥੇ ਲਿਆ ਭਾਜੀ, ਮੈਂ ਮੁਨੀ ਲੈ ਕੇ ਆਇਆ, ਮਹਾਵਦੀ ਕਿੱਥੇ ਰੱਖੋ। ਅਫਸਰ ਬੰਦੇ ਸੋਹਣੇ ਲੱਗਦੇ ਭਾਜੀ ਲੈਂਦੇ।
ਕਿਉਂ? ਆਪਣੇ ਵਿਆਹਾਂ ਚੋਂ ਨਹੀਂ ਲੈ ਕੇ ਜਾਂਦੇ? ਕੀ ਹੋਇਆ?
ਪੁੱਛ ਤੂੰ ਪੁੱਛ।
ਚਾਹ ਪੀਣੀ ਆ ਫਿਰ?
ਚਾਹ ਤਾਂ ਚਾਹ ਤਾਂ ਰਹਿਣ ਦੇ ਭਾਗੂਆ, ਚਾਹ ਰਹਿਣ ਦੇ।
ਦੁਬਾਰਾ ਕਰੋ ਯਾਰ ਅੱਜ।
ਕੀ ਹੋਇਆ?
ਇਹ ਕਰੂਗੀ, ਕਹਿੰਦੀ ਕਹਿੰਦੀ ਚਾਹ, ਕਹਿੰਦੀ ਚਾਹ ਬਣਾ।
ਧੀਆਂ ਤੋਂ ਬਾਅਦ ਮਾਂ ਤੇ ਆਉਣਾ, ਮਾਂ ਮੈਂ ਮੁੜਨੀ ਪੇਕੇ ਆਉਣਾ। ਐਕਸ਼ਨ।
ਆ ਕੀ ਕਰਦੇ ਹੋ ਜੀ?
ਮੇਰੀ ਗੱਲ ਸੁਣੋ ਓਏ, ਇਹਦੇ ਤੂੰ ਆਲੇ ਦੁਆਲੇ ਚੱਕ ਕੱਟਣਾ ਰਾਉਂਡ।
ਹਾਂਜੀ।
ਦੁਬਾਰਾ ਚੱਲ, ਇੱਕ ਮਿੰਟ, ਐਕਸ਼ਨ।
ਹਾਂ,
ਐਕਸ਼ਨ।
ਆ ਕੀ ਕਰਦੇ ਹੋ ਜੀ?
ਲੈਸਨ ਓਏ, ਇਹਦੇ ਆਲੇ ਦੁਆਲੇ ਦਾ ਕੱਟਣਾ ਰਾਉਂਡ ਤੇ ਹਰ ਗੇੜੇ 'ਚ ਕਹਿਣਾ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ।
ਹਾਂਜੀ। ਇੱਕ ਗੇੜਾ ਦੇ ਕੇ ਜੀ ਅੱਜ।
ਹਾਂ, ਇਹ ਇੱਕ ਗੇੜਾ ਪੂਰਾ ਹੋ ਗਿਆ।
ਹਾਂਜੀ।
ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਕਾਓ ਬਣ, ਕਾਓ ਬਣ, ਕਾਓ ਬਣ।
ਹੈ ਜੀ। ਮੇਰਾ ਕਸੂਰ ਕੀ ਹੈ ਜੀ?
ਚੱਲ ਕਹਿ ਹੁਣ ਧੀਆਂ ਦਾ ਸਤਿਕਾਰ ਕਰੋ।
ਅਰੇ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ।
ਹਾਂ, ਹਾਂ, ਧੀਆਂ ਤੇਰੀਆਂ ਸਮਾਰ ਕੇ ਨਹੀਂ ਆ ਰਹੀਆਂ ਧੀਆਂ।
ਧੀਆਂ ਵਾਂਗੂ, ਧੀਆਂ ਦਾ ਸਤਿਕਾਰ ਕਰੋ,
ਹਾਂ,
ਪੁੱਤਰਾਂ ਵਾਂਗੂ ਪਿਆਰ ਕਰੋ, ਧੀਆਂ ਦਾ ਸਤਿਕਾਰ ਕਰੋ।
ਹਾਂ, ਹਾਂ।
ਇੱਥੇ ਚੱਲ, ਇੱਥੋਂ ਚਲੀ।
ਆ ਦੇਖ ਲਓ, ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਨੇ, ਸਵੇਰ ਦੇ ਬੈਠੇ ਨੇ। ਕਹਿੰਦੇ ਅੱਲਾ ਕੇ ਨਾਮ ਪੇ ਇੱਕ ਸੀਨ ਪਾ ਦਿਓ ਫਿਲਮ 'ਚ। ਕੋਈ ਪੈਸੇ ਮੰਗਦਾ, ਕੋਈ ਕੁਛ ਮੰਗਦਾ, ਕੋਈ ਕੱਪੜੇ ਮੰਗਦਾ, ਸੀਨ ਮੰਗਦੇ ਨੇ। ਦੱਸਿਓ ਜੀ, ਕੀ ਡਿਮਾਂਡ ਹੈ ਤੁਹਾਡੀ?
ए ਪਾ ਦੇ ਨਾ, ਅੱਲਾ ਕੇ ਨਾਮ ਪੇ ਇੱਕ ਸੀਨ ਪਾ ਦੇ ਨਾ, ਪਾ ਦੇ।
ਆ ਦੇਖ ਲਓ, ਮੈਂ ਕਿਹੜਾ ਝੂਠ ਬੋਲਦੀ ਸੀ, ਸੱਚੀ ਕਿਹਾ ਸੀ ਨਾ। ਆਈ ਆ ਗਏ ਤੁਸੀਂ?
ਆ ਗਈ। ਪੈਰੀ ਪੈਰੀ ਮੇਰੇ ਸਾਹ ਦੇ ਯਾਤਰਾ ਤੋਂ ਆਇਆ ਮੈਂ।
ਓਹੋ, ਆ ਮੂੰਹ ਕਾਹਤੋਂ ਬੰਨਿਆ ਨਾਲੇ?
ਤਰੇਡਾਂ ਲੜ ਗਈਆਂ, ਪਤਾ ਨਹੀਂ ਹੈਗਾ ਵੀ ਠੰਡ ਆ। ਨੱਕ ਤਾਂ ਮੇਰਾ ਸਾਲਾ ਬਾਂਦਰ ਦੀ ਪਿੱਠ ਵਰਗਾ ਹੋਇਆ ਪਿਆ ਲਾਲ।
ਹਾਏ, ਫਿਰ ਲੜ ਗਈਆਂ। ਮੈਨੂੰ ਤਾਂ ਡਰਾਈ ਦਿੱਤਾ ਸੀ।
ਆ ਫੜ ਬੈਗ।
ਆ ਲੈ ਲੈ ਬੈਗ। ਬੈਠੋ, ਮੈਂ ਚਾਹ ਪਾਣੀ ਬਣਾਉਣੀ ਆ।
ਓਹੋ, ਬਹੁਤ ਘੱਟ ਸੀ ਬਈ ਵਿਆਹ ਤੋਂ।
ਹਲੇ ਵੀ ਹੈਗੇ ਸੀ ਰਿਸ਼ਤੇਦਾਰ।
ਹਾਂ, ਹਜੇ ਵੀ ਉੱਥੇ ਬਥੇਰਾ ਲਾਈਨਾਂ 'ਚ ਖੜੇ ਨੇ ਬੰਦੇ। ਮੇਰਾ ਹਾਂ ਤੇ ਬਰਸੀ ਤੇ ਉੱਥੇ ਵਿਆਹ ਸੀ, ਕਹਿੰਦੀ ਹਜੇ ਵੀ ਹੈਗੇ ਸੀ। ਮੈਂ ਲਾਸਟ ਬੰਦਾ ਸੀ ਜਿਹੜਾ ਮੈਂ ਬਾਅਦ ਚੋਂ ਆਇਆ। ਸਾਰਾ ਭਾਂਡਾ ਠੀਕਰ ਸਮਾ ਕੇ ਮੈਂ ਆਇਆ। ਮੈਨੂੰ ਕਹਿੰਦੇ ਤੁਸੀਂ ਪੜ੍ਹੇ ਲਿਖੇ ਹੋ, ਕਹਿੰਦੇ ਸਾਰਾ ਕੁਝ ਕਹਿੰਦੇ ਤੁਸੀਂ ਕਰਾ ਕੇ ਜਾਓ। ਕੰਬਲਾਂ ਤੋਂ ਲੈ ਕੇ ਚਮਚਿਆਂ ਤੱਕ ਮੈਂ ਸਮਾ ਕੇ ਆਇਆ। ਸੱਤ ਲੱਖ ਰੁਪਇਆ ਲੱਗ ਗਿਆ ਵਿਆਹ ਤੇ। ਮਹਾ ਭੈਣ ਦਾ ਮੇਰਾ ਚੁੰਨੀ ਚੜਾ ਕੀ ਕਰਤਾ ਸੀ। ਹੁਣ ਤਾਂ ਵਿਆਹ ਨਹੀਂ ਹੁੰਦੇ, ਤਬਾਹ ਹੁੰਦੇ ਨੇ। ਫਿਰ ਕਰਜ਼ੇ ਮਾਫੀ ਵਾਲੇ ਫਾਰਮ ਭਰੀ ਜਾਣਗੇ ਤੂੰ ਭੋਲੇ ਤੋਂ, ਕਿੱਥੇ ਫੋਟੋ ਲੱਗੂ, ਕਿੱਥੇ ਗੂਠਾ ਲੱਗੂ।
ਪਾਣੀ ਬੋਤਲ ਚਾਹ ਬਣਾਉਣੀ।
ਚਿਲਡ ਹੈ ਤਾਂ ਥੋੜਾ ਜਿਹਾ ਪੱਤਾ ਕਰ ਲੈ।
ਚਿਲਡ ਹੀ ਹੋਊਗਾ, ਠੰਡ ਤਾਂ ਨਹੀਂ ਪੈ ਰਹੀ ਆ।
ਤੇਰੇ ਹੁਣ ਅਨਪੜ੍ਹਾਂ ਨਾਲ ਦੇਖਣਾ, ਪੰਜਾਬੀ ਬੋਲਣ ਲੱਗਾ, ਚੰਗੀ ਭਲੀ ਅੰਗਰੇਜ਼ੀ ਬੋਲਦਾ, ਉਹ ਪੰਜਾਬੀ ਨੂੰ ਮਾਂ ਬੋਲੀ ਹੈ। ਤਾਇਆ ਜੀ ਕਿੱਥੇ ਨੇ? ਹੋ।
ਨਹੀਂ ਲਈ ਫਿਰਦਾ ਸੀ।
ਚੱਲ
ਅੱਛਾ, ਫੇਰ ਗੱਗੀ ਮੈਂਸ਼ਨ ਕਰਦਾ।
ਹਾਂ।
ਚੱਲ ਵਧੀਆ, ਤੂੰ ਐਨਰਜੀ ਦੇ ਬੱਬਲ।
ਇੱਧਰ।
ਹੋਰ ਚੱਲ।
ਲਓ ਜੀ, ਤੁਹਾਡੀ ਸ਼ਕਲ ਦਿਖਾਈਏ ਤੁਹਾਡੇ ਤੁਹਾਡੇ ਚ
ਉਹ ਬਹਿ ਜਾਓ ਭੈਣ ਦੇ ਖਸਮੋ।
ਓਏ ਆ ਕੀ ਕਰੀ ਜਾਂਦੇ?
ਬਲੌਗ,
ਮੈਂ ਗ੍ਰਹਿ ਜਿਹੀ ਬਣਾਈ ਜਾਂਦੇ।
ਖੜ ਜਾ, ਹਟ ਜਾ।
ਤੁਹਾਡੇ ਬਲੌਗ ਚ।
ਜਾਣਾ ਮੈਂ ਸਾਢੇ ਛੇ ਵਜੇ, ਛੇ ਵਜੇ ਕੱਲਾ।
ਚੱਲ ਸੂਏ ਤੇ ਚਲਾ ਜਾਏਗਾ ਬਾਈ ਵਾਲੀ।
ਤਾਂ ਤੇਰੀ।
ਬਸ ਠੀਕ ਹੈ, ਚੱਲ।
ਜਿਹੜੇ
ਕੀ ਗੱਲ, ਮੈਂ ਜੰਗਲਾਂ 'ਚ ਰਹਿਣਾ ਐ, ਮੋਗਲੀ ਉਹਨਾਂ ਨਾਲ ਪੈਣਾ ਮੈਂ।
ਮੁੱਕ
ਪੂਰੇ ਚੱਕ ਯਾਰ।
ਆ ਵੀ ਹੱਸਿਆ।
ਬੜਾ ਤੈਨੂੰ।
ਆ।
ਨਹੀਂ, ਨੌਕਰੀਆਂ ਲੈਣ ਖਾਤਰ ਉਹ ਚੱਕਾ। ਹਾਂ, ਵੀਹ ਵਾਰੀ ਤੂੰ ਲੱਗ ਬਾਟਾ ਕੀ ਚੜਿਆ ਮਾਰ ਵੀ ਨੌਕਰੀ ਦੇ ਦੋ, ਨੌਕਰੀ ਦੇ ਦੋ।
ਕਹਿਣ ਗਿਆ ਸੀ ਚਲਾ ਦੋ।
ਪਿੱਛੇ।
ਚਾਲੇ ਕੋਟੀ ਬਦਾਮ ਚਲਾਈ
ਠੀਕ ਆ, ਬਦਾਮ ਨਹੀਂ ਲਿਆਉਂਦੇ ਹੁੰਦੇ ਸੀ ਉਧਰੋਂ ਹੈ ਸਾਰਾ ਕੁਛ ਦਿਖਾ।
ਆ ਕੱਪੜੇ ਲੱਗ ਨਹੀਂ ਗੌਰ ਦੀ ਹਨਾ।
ਵੇ ਭਾਈ, ਗਰਮ ਜਿਹਾ ਸ਼ਾਲ ਦਿਖਾ ਦੇ।
ਐਸਾ ਦਿਖਾਊਂਗਾ ਸਾਰੀ ਉਮਰ ਇਹ ਰੱਖੇਗਾ ਸੂਈ ਗਿਆ।
ਮੈਂ ਸੁਣਦਾ ਨਹੀਂ।
ਕਸ਼ਮੀਰੀ ਦਾ ਤੂੰ ਲੱਗਦਾ ਨਹੀਂ ਓਏ,
ਵੇ ਸ਼ਾਲ ਤਾਂ ਦੇ ਜਾ।
ਕਸ਼ਮੀਰੀ ਦਾ ਤੂੰ ਲੱਗਦਾ ਨਹੀਂ।
ਮੈਂ ਕਿਹੜਾ ਕਹਿੰਦਾ ਮੈਂ ਕਸ਼ਮੀਰੀ ਆ? ਮੈਂ ਤਾਂ ਉਹਨਾਂ ਦੇ ਦੇਹ ਵੇਚਦਾ, ਮਾਲ ਵੇਚਦਾ ਨਾ।
ਇਹਦਾ ਮਾਲ ਕਸ਼ਮੀਰੀ ਆ।
ਆ ਜਾ ਆ ਜਾ।
ਬਾਈ ਇੱਥੋਂ ਲੱਗਦਾ ਭਾਈ ਲੋਹੇ ਗੜੀ ਦਾ।
ਹੋਰ ਫਿਰ
ਕਿੱਥੇ ਜੱਸਾ?
ਕਿੱਧਰ ਗਿਆ?
ਭਾਰਾ ਬੜਾ ਯਾਰ, ਮੋਢਾ ਦੁਖਣ ਲੱਗ।
ਮੈਂ ਫੋਨ ਨਹੀਂ ਚੱਕਿਆ। ਮੈਨੂੰ ਵੇੜਦਾ ਮੇਰਾ ਗੋਹਾ ਇੱਧਰ ਪਿਆ, ਮੈਂ ਇੱਧਰ ਕਰਨ ਕੀ ਆਉਣਾ? ਮੈਂ ਕਾ ਟੱਪਾ ਲਖੀਰ ਪਾਈ।
ਆ ਜਾ ਉਰੇ ਆ ਜਾ।
ਕਿਉਂ ਆ ਜਾ? ਕਿਉਂ ਬਈ?
ਤੂੰ ਮਾੜਾ ਜਿਹਾ ਹੱਥ ਤਾਂ ਲਾ ਮੇਰੇ, ਇੱਕ ਵਾਰੀ ਲਾ।
ਕਿਉਂ ਕਿਉਂ ਲਾ ਹੱਥ? ਲਾ ਹੱਥ ਲਾ ਕੇ ਕੀ ਕਰੇਗਾ? ਕੀ ਤੂੰ ਹੱਥ ਲਾਤਾ?
ਮਾਸਟਰ ਜੀ, ਤੁਸੀਂ ਉਰੀ ਲੜੀ ਜਾਂਦੇ ਹੋ, ਉਧਰੋਂ ਟਾਈਮ ਹੋਇਆ ਪਿਆ ਹੈਗਾ।
ਤੂੰ ਕਰ ਕੀ ਦੇਵੇਗਾ ਹੱਥ ਲਾਤਾ? ਲੈ ਲਾ ਤਾ ਹੱਥ।
ਉਹ ਤੂੰ ਓਹੋ
ਸਾਲਾ ਮਹੇਸ਼ ਆ ਗਿਆ ਜੀ, ਮਹੇਸ਼ ਆ ਗਿਆ ਜੀ। ਮੈਂ ਹੁਣ ਇਹ ਕਹਿੰਦਾ ਚੱਲ ਹੁਣ ਤਾਂ, ਕਹਿੰਦਾ ਮਹੇਸ਼ ਆ ਗਿਆ।
ਆਉਣਾ ਹੀ ਸੀ ਪਹਿਲਾਂ ਮੈਂ ਦੋ
ਐ ਕਹਿੰਦੀ ਕਹਿੰਦਾ ਹੁਣ ਲਊਗਾ, ਕਹਿੰਦਾ ਲਾ ਤਾ ਤੇ ਕਹਿੰਦਾ ਚੱਲ ਹੁਣ ਤਾਂ ਮਹੇਸ਼ ਆ ਗਿਆ, ਫੇਰ ਦੇਖੂ। ਉਰੇ ਆ।
ਪਹਿਲਾਂ ਪੱਪਰਾ ਹੋਇਆ ਕਰਦਾ
ਲੈ ਵੇ ਗਾਣਾ।
ਅਨਾਰ ਦੁਬਾਰੇ ਆਉਂਗਾ।
ਐਕਸ਼ਨ। ਕਿਉਂ ਲਾ?
ਇੱਥੇ ਹੀ ਤੱਕ ਮੜਾ ਜਾ।
ਚਲੋ ਐਕਸ਼ਨ।
ਫਿਰ ਲੜਾਈ ਕਿਉਂਕਿ ਮੈਂ ਉਹ ਕਰੂੰਗਾ ਨਾ
ਐਕਸ਼ਨ। ਲਖੀਰ ਤੋਂ ਚੱਕਣਾ ਖਿੱਚੀ ਲਖੀਰ ਹੈ।
ਨਾ ਲ- ਉਹ ਤੋਂ ਲੜਾਈ ਤੋਂ ਮਾਂ ਬਾਲਾ ਉੱਤੇ ਜੇ ਨਾ ਚੜ, ਫਿਰ ਕਹੇਗਾ ਲੜ ਥਾਪੜਾ ਮਾਰ।
ਹੂੰ ਚੱਲ ਚੱਲ ਜੱਸ।
ਬਾਲਾ ਉੱਤੇ ਜੇ ਨਾ ਚੜ, ਫਿਰ ਕਹੇਗਾ ਲੜ ਪਿਆ।
ਕੀ ਐ ਤੂੰ ਕਿਵੇਂ ਲੜ ਪਏਗਾ? ਤੂੰ ਲੜ ਪਏਗਾ ਮੇਰੇ ਨਾਲ? ਐ ਲੜ ਪਾ।
ਰੋਲਿੰਗ।
ਖੜ ਜਾ।
ਜਦੋਂ ਪਿੱਛੇ ਮੁੜੇਗੀ ਪ੍ਰੀਤ, ਥੋੜੀ ਸਲੋ ਆਈ ਪਿੱਛੇ ਨੂੰ ਕਰਕੇ।
ਅੱਛਾ ਜੀ।
ਐਕਸ਼ਨ।
ਆ ਮੰਮੀ, ਮੈਂ ਜਾਣੀ ਆ।
ਅੱਛਾ ਪੁੱਤ।
ਕਿੱਥੇ ਜਾਂਦੇ ਆ ਭਾਈ?
ਪਾਪਾ ਜੀ, ਉਹ ਤਾਂ ਮੈਂ ਕਾਕੇ ਦੀ ਬਹੂ ਕੋਲ ਚੱਲੀ ਆ ਸੂਟ ਸਿੱਖਣ।
ਕੋਈ ਲੋੜ ਨਹੀਂ ਉੱਥੇ ਜਾਣ ਦੀ ਭਾਈ ਤੈਨੂੰ।
ਕਿਉਂ ਪਾਪਾ ਜੀ, ਕੀ ਹੋ ਗਿਆ?
ਉਹ ਤੀਵੀਂ ਗਲਤ ਆ ਭਾਈ ਉਹ ਹੈ।
ਹੈ ਤੈਨੂੰ ਕੀ ਕਹਿੰਦੀ ਆ? ਤੂੰ ਉਹਦਾ ਕੀ ਚੰਗਾ ਮਾੜਾ ਦੇਖ ਲਿਆ ਹੈ? ਬੜੀ ਸੋਹਣੀ ਕੋ
ਮੈਂ ਚੰਗਾ ਮਾੜਾ ਕੱਲਾ ਦੇਖਦਾ, ਸਾਰਾ ਜੱਗ ਚੰਗਾ ਮਾੜਾ ਦੇਖਦਾ ਉਹਦਾ।
ਕੀ ਦੇਖਦਾ ਚੰਗਾ ਮਾੜਾ ਤੂੰ ਕਿਸੇ
ਐਡਾ ਦਾ ਗੋਡੇ ਗਿੱਟੇ ਦਾ ਮੋਬਾਈਲ ਲਈ ਫਿਰਦੀ ਆ ਉਹ।
ਲੈ ਤੂੰ ਕਿਸੇ ਨੂੰ ਸਹੀ ਵੀ
ਵੀ ਖਾਸੀ ਕੰਮ ਕਰਦੇ ਵੀ ਸਾਰਾ ਦਿਨ ਲੱਗ ਜਾਂਦਾ। ਲੈ ਕਰ ਲਿਆ ਕੁੜੇ ਗੋਹਾ ਕੂੜਾ? ਹਾਂ ਭੈਣੇ, ਕਰ ਲਿਆ। ਹੋਰ ਠੀਕ ਆ? ਹਾਂਜੀ।
ਚੱਲ ਵਧੀਆ।
ਸਤਿ ਸ਼੍ਰੀ ਅਕਾਲ ਦੀਦੀ। ਆ ਗਏ ਡੇਰੇ 'ਚ। ਸਤਿ ਸ਼੍ਰੀ ਅਕਾਲ ਬੁਲਾਤੀ ਮੈਂ।
Yes, rolling. Action.
Mummy ਜੀ, ਮੈਂ ਜਾਣੀ ਆ।
ਅੱਛਾ ਪੁੱਤ।
ਤੂੰ ਕਿੱਧਰ ਜਾਂਦੀ ਆ ਭਾਈ?
ਪਾਪਾ ਜੀ, ਉਹ ਤਾਂ ਮੈਂ ਕਾਕੇ ਦੀ ਬਹੂ ਕੋਲ ਸੂਟ ਸਿੱਖਣ ਚੱਲੀ ਆ।
ਕੋਈ ਲੋੜ ਨਹੀਂ ਜਾਣ ਦੀ ਭਾਈ, ਚੁੱਪ ਕਰਕੇ ਅੰਦਰ ਬਹਿ ਜਾਓ ਆਪਦੇ।
ਪਾਪਾ ਜੀ, ਕੀ ਗੱਲ ਹੋ ਗਈ?
ਤੈਨੂੰ ਨਹੀਂ ਪਤਾ ਕੀ ਗੱਲ ਆ ਭਾਈ, ਤੀਵੀਂ ਗਲਤ ਆ ਉਹ।
ਲੈ ਦੱਸ, ਗਲਤ ਨੂੰ ਤੂੰ ਉਹਦਾ ਚੰਗਾ ਮਾੜਾ ਕੀ ਦੇਖ ਲਿਆ? ਤੂੰ ਕਿਸੇ ਕੰਜਰ ਨੂੰ ਸਹੀ ਵੀ ਕਹਿ ਦੇ, ਜਿਹੜੇ ਤੈਨੂੰ ਬੁਲਾਉਂਦੇ ਆ ਉਹੀ ਸਹੀ ਆ ਹੈ, ਬਾਕੀ ਸਾਰੀ ਦੁਨੀਆ ਗਲਤ ਵਾ।
ਓਏ ਕਿਹਨੇ ਨਹੀਂ ਦੇਖਿਆ ਚੰਗਾ ਮਾੜਾ ਉਹਦਾ ਹੈ?
ਨਾ ਕੀ ਦੇਖ ਲਿਆ ਤੂੰ ਚੰਗਾ ਮਾੜਾ?
ਸਾਰਾ ਜੱਗ ਚੰਗਾ ਮਾੜਾ ਦੇਖਦਾ ਉਹਦਾ, ਗੋਡੇ ਗਿੱਟੇ ਦਾ ਮੋਬਾਈਲ ਲਈ ਫਿਰਦੀ ਐ।
ਲੈ ਮੋਬਾਈਲ ਲਈ ਫਿਰਦੀ ਆ ਤਾਂ ਉਹ ਗਲਤ ਹੋ ਗਈ ਹੈ? ਭੋਰਾ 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 ਜਵਾਕ ਮੋਬਾਈਲ ਲਈ ਫਿਰਦੇ ਆ।
ਹੋਰ ਕੀ ਸਹੀ ਐ? ਉਹ ਕਬੀਲਦਾਰ ਦੀਆਂ ਕੁੜੀਆਂ ਕਦੇ ਮੋਬਾਈਲ ਲੈ ਕੇ ਨਹੀਂ ਘੁੰਮਦੀਆਂ ਹੁੰਦੀਆਂ ਹੈ।
ਲੈ
ਚੜ ਜੂ ਕੋਠੇ ਤੇ ਕਹਾ ਮਾਰੀ ਤੇ ਲੱਕ ਸੌ ਨਚਾਰਾ ਵਾਂਗੂ।
ਕੋਈ ਗੱਲ ਨਹੀਂ, ਮਾਰੀ ਜਾਣ ਦੇ। ਤੂੰ ਜ਼ਿਆਦਾ ਬੋਲਦਾ, ਲੋਕਾਂ ਦੀਆਂ ਨੋਹਾਂ ਧੀਆਂ ਨੂੰ ਮਾੜਾ ਚੰਗਾ ਕਹਿ ਕੇ ਕਿਤੇ ਛਿੱਤਰ ਨਾ ਖਾ ਲਈ। ਆਪਣੀ ਜ਼ਬਾਨ ਮਾੜੀ ਮੋਟੀ ਅੰਦਰ ਰੱਖਿਆ ਕਰ।
ਹੁਣ ਨਾ ਕਦੇ ਡੀਸੀ ਲਵਾ ਦੇ ਇਹਨੂੰ ਉਹ।
ਜਹਾ ਪੁੱਤ, ਕੋਈ ਗੱਲ ਨਹੀਂ ਤੂੰ।
ਨਹੀਂ ਜਾਣਾ ਕਿਤੇ ਪਾਸੇ, ਇੱਥੇ ਬੈਠ ਕਰ ਭਾਈ।
ਇਹਨੇ ਨੀ ਕੋਈ ਕੰਮ ਕਰਨ ਦੇਣਾ।
ਕੰਮ ਕਰਨਾ ਨਾਲੇ ਹੋਰ
ਹਾਂ,
ਚਲੋ ਮੰਮੀ, ਤੁਸੀਂ ਜਾਓ, ਮੈਂ ਜਾਂਦੀ ਹਾਂ।
ਹੋਰ ਨਾ ਕਦੇ ਤੂੰ ਗਾਹਾਂ ਦੱਖੂ ਦਾਣਾ ਲੈ ਲਈ ਮੇਥੋਂ, ਲੱਗਿਆ ਕਬੀਲਦਾਰੀ ਸੰਭਾਲਣ ਵੱਡੀ।
ਮੈਂ ਤਾਂ ਤੁਹਾਨੂੰ ਕੰਮ
ਕੋਈ ਚੰਗਾ ਕੰਮ ਵੀ ਨਹੀਂ ਕਰਨ ਦਿੰਦਾ ਨੋਹ ਧੀ ਨੂੰ ਹੈ ਵੀ ਚੱਲ ਕਦੇ ਕਿੱਤੇ ਲੱਗ ਜਾਊਗੀ, ਸੂਟ ਦੀ ਸਮਿਆਈ ਬਚੂਗੀ।
ਕਰਨਾ ਘਰੇ ਕੰਮ, ਦਰੀਆਂ ਲਾ ਲੈ ਭਾਈ ਹੈ, ਖੇਸ ਬਣ ਲੈ।
ਹੋਰ ਦਰੀਆਂ ਲੱਗਦੇ ਆ। ਕਿਹੜਾ ਬੁਣਦਾ ਅੱਜ ਕੱਲ ਖੇਸ? ਦੱਸ ਕਿਹੜਾ ਬੁਣਦਾ?
ਕਾਹਨੂੰ ਨਹੀਂ ਬੁਣਦਾ ਕੋਈ ਦਰੀਆਂ ਖੇਸ ਨਾਲੇ ਹੋਰ ਆ। ਕਿਉਂ ਕੰਮ ਨਹੀਂ ਆਉਂਦੀਆਂ ਇਹ ਹੈ?
ਕੰਮ ਨਹੀਂ ਆਉਂਦੀਆਂ, ਉੱਥੇ ਲੈ ਕੇ ਥਾਂ ਥਾਂ ਵਿਕਦੀਆਂ।
ਤਿੰਨ ਸੌ ਦੀ ਇੱਕ ਵਿਕਦੀ ਐ।
ਬੜੀ ਸੋਹਣੀ ਬਹੂ ਚੱਲੀ ਸੀ, ਲੱਭ ਜਾਂਦੀ ਜਾਂਦੀ ਮੋੜ ਲਈ ਅਖੇ ਕਾਕੇ ਦੀ ਬਹੂ ਗਲਤ ਵਾ। ਤੂੰ ਕਿਸੇ ਨੂੰ ਸਹੀ ਕਹਿ ਕੇ ਨਹੀਂ ਰਾਜੀ।
ਹੈ
ਜੇ ਤੈਨੂੰ ਕੋਈ ਚੰਗੀ ਗੱਲ ਕਹਿ ਦੇਵੇ ਤਾਂ ਤੂੰ ਫਿਰ ਭੌਂਕਦਾ ਦੱਸਦਾ।
ਮੇਰੀ ਗੱਲ ਸੁਣ ਲੈ, ਮੇਰਾ ਘਰ ਹੈ, ਮੇਰੀ ਚੱਲੂ ਇੱਥੇ। ਆਈ ਐ ਤੂੰ ਚਲਾਉਣ ਵੱਡੀ ਚੌਧਰਦਾਰੀ।
ਚੱਲੂ ਤੇਰੀ ਇੱਥੇ, ਬਹੁਤਾ ਟਾਈਮ ਨਹੀਂ ਤੇਰੀ ਮੈਂ ਚੱਲਣ ਦਿੰਦੀ।
ਨਾ ਮੇਰੇ ਸਲਗੇ ਜੀ ਤੇਰੀ ਹਿੱਕ ਤੇ ਬਰੋਟਾ ਨਾ ਲਾਇਆ ਨਾ ਹੱਥ ਨਹੀਂ ਜੀ, ਤੂੰ ਕੀ ਕਹੇਂਗੀ? ਬਣੀ ਐ ਲੰਬਰਦਾਰੀ।
ਹਾਂਜੀ। ਅੱਛਾ, ਠੀਕ ਹੈ, ਮੈਂ ਤਿਆਰ ਹੋ ਕੇ ਬੈਠਦੀ ਹਾਂ। ਚੰਗਾ, ਸਤਿ ਸ੍ਰੀ ਅਕਾਲ। ਚੰਗਾ ਚੰਗਾ। ਇਹਦਾ ਕੱਲਾ ਕਹਿੰਦਾ ਕੱਲਾ ਤੇ ਗਲਾਲੀ ਘੱਟ ਲਾਈ, ਫਿਰ ਤਿੰਗੜ ਦੀ ਹੁੰਦੀ ਆ।
ਐ ਮੇਰੀ ਗੱਲ ਸੁਣ, ਕਹਿੰਦਾ ਬੌੜੀ ਆ, ਕਹਿੰਦਾ ਮੈਂ ਨਹੀਂ ਪਤਾ ਮੈਨੂੰ, ਮੈਂ ਸਾਰਾ ਦਿਨ ਕਮਰੇ ਬਹਿ ਕੇ।
ਹੋਰ ਚਾਚੀ ਭੋਲੀਆਂ ਤੂੰ ਤਾਂ।
ਰਾਮ ਸਰੂਪ ਸੀਨ ਕਰਦੀ ਸੀ ਮੈਂ।
ਓਏ ਦਾ ਲਾ ਕੇ ਹੈੱਡਫੋਨ ਮੇਰਾ ਸਾਲਾ।
ਹਾਏ, ਸੀਰੀਅਸ ਸੀਰੀਅਸ।
ਉਹ ਮੈਂ ਗਾਣਾ ਲਾ ਰੱਖਿਆ ਜੀ ਇੱਧਰ, ਗਾਣਾ ਬਹੁਤ ਸੁਰਾ ਯਾਰ ਸਵੇਰ ਦਾ।
ਕਿਹਦਾ ਹੈ? ਇਹ ਹਰੀ ਰਾਮ ਕ੍ਰਿਸ਼ਨ ਪ੍ਰਭੂ ਇਹ ਕੀ ਹੁਆ?
ਓ ਹੋ ਹੋ ਹੋ।
ਆਪਾਂ ਬਾਅਦ ਚ
ਜਦੋਂ ਤੀਵੀਂ ਆ ਗਈ ਇਹ ਫਿਰ ਬਹੂ ਆ ਗਈ,
ਬਹੂ ਆ ਗਈ, ਬਹੂ ਆ ਗਈ।
ਵਲੌਗ ਬਣਾ ਰਹੀ ਹੈ।
ਬਹੂ ਲਿਆ।
ਹਾਂ, ਅਮਨ ਇਹਦੇ ਚ ਬਣਾ ਦੇ।
ਲਿਆ ਨਹੀਂ, ਅੱਡ ਹੋ ਗਿਆ।
ਇੰਗ ਜੋੜ ਦੇ ਦੂਗਾ।
ਰੈਡੀ?
ਪਰੇ ਆ ਜਾਓ, ਖਾਣਾ ਖਾਲੀ ਕਰ ਦਿਓ।
ਰੈਡੀ ਰੈਡੀ, ਚੱਲ ਬਈ ਆਇਆ ਕਿ ਕਿਨੂੰ ਆਰ ਸੋਈ ਚ ਨਿਕਲੂਗੀ ਇਹ। ਚਲੋ ਜੀ।
ਓਕੇ ਡਨ। ਜੀਜੇ, ਭਾਬੀ।
ਉਸ ਤੋਂ ਬਾਅਦ ਆ ਕੇ ਕਹਿੰਦਾ ਲੈ ਇੱਧਰ ਵੇਖ, ਮੇਰਾ ਕਹਿੰਦਾ ਫਿਰ ਇੱਧਰ ਆ ਜਾ। ਉੱਥੇ ਪੜ ਕੇ ਵੇਖਾ ਦੀ, ਫਿਰ ਉੱਥੇ ਪੜ ਕੇ ਵੇਖਾ ਦੀ, ਐਨੇ ਨੂੰ ਆ ਜੂਗੀ ਉਹ, ਉਹ ਆ ਜੂਗਾ।
ਮੈਂ ਇੱਕ ਫੋਨ ਫੜੀ ਰੱਖਾਂ।
ਰੇੜੀ ਆ ਜੂਗੀ, ਰੇੜੀ ਆ ਗਈ, ਰੇੜੀ ਤੇ ਫਿਰ ਆਪਾਂ ਖੰਮਣੀ ਬੰਨ ਕੇ ਰੇੜੀ ਦੇ, ਠੀਕ ਹੈ?
ਰੇੜੀ ਦੇ ਕੰਮ।
ਰੇੜੀ ਬੈੱਡ ਤੇ।
ਤੁਸੀਂ ਦੇਖ ਰਹੇ ਹੋ ਮਾਲਦਾਰ ਛੜੇ ਦਾ ਸ਼ੂਟ। ਆ ਸਾਡੇ ਨਵੇਂ ਘਰ 'ਚ ਬੈੱਡ ਆਏ ਨੇ ਜੀ, ਦੇਖ ਲਓ।
ਕਿੱਧਰੋਂ ਆ ਗਿਆ ਉਹ ਬੌਲਾ?
ਸਤਿ ਸ੍ਰੀ ਅਕਾਲ ਜੀਜਾ।
ਸ੍ਰੀ ਅਕਾਲ ਭਾਈ, ਹੋਰ ਠੀਕ ਹੈ ਤੂੰ ਕਿਆ
ਸਤਿ ਸ਼੍ਰੀ ਅਕਾਲ
ਠੀਕ ਆ ਬੱਲਾ, ਜਿਉਂਦਾ ਰਹਿ।
ਸਤਿ ਸ਼੍ਰੀ ਅਕਾਲ ਭਾਬੀ।
ਉਹ ਇਕੱਠੇ ਰਹੋ, ਇੱਕ ਹੋ ਕੇ ਰਹੋ।
ਕੋਈ ਨਾ ਓਏ ਵੀਰੇ ਦਾ ਭਗਤ ਆ ਇਹਨੂੰ, ਇਹਨੂੰ ਭਗਤ ਆ, ਇਹਨੂੰ ਕਾਹਨੂੰ ਕਹਿਣਾ, ਕਹਿੰਦਾ ਸਮਝਾ
ਅੱਡ ਕਰਾਇਆ ਤੇਰੀ ਭੈਣ ਨੇ। ਆ ਕਾਹਨੂੰ ਕਾਹਨੂੰ ਮੇਰੇ
ਮੈਂ ਕਿਹਦੇ ਨਾਲ ਪਿਆ ਕਰੂੰਗਾ ਹੁਣ?
ਕੋਈ ਨਾ।
ਨਾਲ ਪੈ ਜਾ ਕਰ, ਕੱਲਾ ਹੀ ਪੈਣਾ, ਆ ਜਾ ਕਰ ਮੇਰੇ ਕੋਲ।
ਤੇਰੇ ਨਾਲ ਪਈ ਜਾ ਕਰ ਵੱਡੇ ਕੁਲਫੀਆ ਵੀ ਤੇ ਭੈਗੀ ਐ, ਰੋਜ਼ ਸਾਡੇ ਘਰੇ ਫਿਰਦਾ ਰਹਿੰਦਾ ਹੈ।
ਹੋਰ ਕੋਈ ਨਾ ਰੁੱਟ ਕਾਲਾ ਪਾਗੂਆ ਗੱਤਲੇ ਜੰਮਾ ਨੂੰ ਮੇਰੇ ਸਾਲ ਦੇ
ਓਏ ਕਾਲੂ ਦਾ ਭਗਤ ਹੈ ਇਹਦਾ, ਰੱਬ ਦਾ ਜੀ ਹੈ ਤਾਂ।
ਇਹ ਜੇ ਹੁੰਦੇ ਨੇ ਰੱਬ ਦੇ ਜੀ।
ਪੁੱਤ ਮੇਰੇ ਕੋਲੇ ਜਿਹਦੇ ਕਦੇ ਜੀ ਨਾ ਲੱਗੇ।
ਉਰੇ ਪੈ ਜਾ ਕਰੂੰਗਾ, ਨਾਲੇ ਬਾਰੇ ਬਾਰੇ ਘਰ ਆ ਗਿਆ, ਨਾਲੇ ਰਾਖੀ ਦੀ ਰਾਖੀ, ਨਾਲੇ ਭਾਬੀ ਨਾਲ ਮੈਂ ਲਾ।
ਸੁਣਿਓ ਜੀ।
ਆਉਣਾ ਕਿਉਂ ਇਹਦੀ ਕਿਉਂ ਰਾਖੀ ਕਰੇਗਾ? ਰਾਖੀ ਤਾਂ ਤੂੰ ਸਾਡੀ ਭੈਣ ਦੀ ਆ ਕਿੱਥੇ ਹੈ ਜਿਹੜੀ ਨਿਕਲੂ ਨਿਕਲੂ ਕਰਦੀ ਐ।
ਨਾ ਮੈਂ
ਤੈਨੂੰ ਕੰਜ ਦਾ ਪਤਾ ਨਹੀਂ, ਤੂੰ ਭੋਲਾ ਹੈ ਤੂੰ ਤਾਂ।
ਕਾਲੂ ਭੋਲਾ ਲੁਚੜਾ ਲੁਚੜਾ।
ਮੈਂ ਨਹੀਂ ਜਾਂਦਾ।
ਪਤਾ ਮੈਨੂੰ ਕਿੱਥੇ ਬੋਲਦਾ ਇਹ।
ਮੈਂ ਨਹੀਂ ਜਾਂਦਾ ਉਧਰ ਮੈਂ।
ਭੋਲਾ ਤਾਂ ਤੂੰ ਆ ਭਾਗੂਆ, ਭੋਲਾ ਤੂੰ ਐ।
ਇੱਥੇ ਕੰਮ ਕੋਈ ਨਾ ਇੱਥੇ ਕਾਹਨੂੰ।
ਹਾਂ, ਭੋਲਾ ਤੂੰ ਐ। ਤਾਂ ਚਾਦਰ ਨੇ ਮੇਰੇ ਸਾਲ ਦੇ ਸਾਰਾ ਲਾਣਾ ਚਾਦਰ ਇਹਨਾਂ ਦਾ।
ਹਾਂ।
ਤੁਸੀਂ ਇਹ ਬੋਲੇ ਜਿਹੇ ਨੂੰ ਕਿਉਂ ਆਦਤਾਂ ਪਾਈਆਂ ਉੱਥੇ ਰਹਿਣ ਦੀਆਂ?
ਉਹ ਕੀ ਹੁੰਦਾ ਤੇਰਾ ਭਗਤ ਹੈ ਇਹ, ਰੱਬ ਦਾ ਜੀ ਹੈ। ਇਹ ਕੀ ਕਹਿੰਦਾ ਵਿਚਾਰਾ, ਕੋਈ ਬਣਾ ਕੇ ਲੈ ਜੂ ਮੇਰੇ ਤੋਂ ਕੁਛ?
ਭਗਤ ਹੈ, ਆਉਂਦੇ ਸਾਰੀ ਦੇਖ ਲਓ, ਉਹਦੀ ਭੈਣ ਨੇ ਭੇਜਿਆ ਹੋਣਾ ਹੈ, ਉਂਗਲਾਂ ਲਾ ਲਾ ਕੇ।
ਓਏ ਕਾਹਨੂੰ ਭੈਣ ਦੇ ਖਸਮ ਦੀ ਉਹੀ ਚਾਰੇ ਪੈਰ ਚੱਕ ਕੇ ਪਈ ਜਾਂਦੀ।
ਲੋੜ ਨਹੀਂ ਇਹਨੂੰ, ਹੁਣ ਇੱਥੋਂ ਦਫਾ ਕਰੋ।
ਕਿਤੇ ਨਹੀਂ ਦਫਾ।
ਭਾਬੀ।
ਬਾਈ ਜਾ।
ਚਾਹ ਬਣਾ ਕੇ ਲਿਆ ਰਹੀ।
ਭਾਬੀ ਤੁਸੀਂ ਵੀ ਆ ਜਾਓ, ਗੱਲਾਂ ਕਰ ਲਾਂਗੇ ਦੋ ਮਿੰਟਾਂ।
ਮੈਂ ਤਾਂ ਦਿਖਾਵਾ ਪਾਈ ਪਾਇਆ ਆਪੇ ਆਪਣਾ ਪਾਇਆ ਆਪੇ ਆਪਣਾ।
ਕਹਿਣਾ ਦੇ ਸਾਹਮਣੇ ਦੇਖ ਕੇ ਜਿਹੜੇ ਮੈਂ ਚੈੱਕ ਕਰ ਸਕਦਾ।
ਨਾ ਨਾ
ਕਿਹੜਾ ਨੰਗ ਬੰਦਾ ਜੀ ਇਹਦੇ ਲਈ ਹੈ ਕੀ ਆ? ਪਹਿਲਾਂ ਮੈਨੂੰ ਇਹ ਦੀਆਂ ਗੱਲਾਂ ਕਰਦਾ ਬਸ ਚੱਲਦੀ ਨਹੀਂ।
ਸਰ ਕਾਫੀ ਮੇਰੀ ਸੀ।
ਮੈਨੂੰ ਪਤਾ ਤੁਹਾਡੀ ਸੀ, ਮੈਂ ਕਿਹਾ ਮੈਨੂੰ ਐਂ ਗੱਲਾਂ
ਆ ਦੱਸੋ ਜੀ, ਕਿੰਨੇ ਦਿਨ ਹੋ ਗਏ ਕੱਪੜੇ ਸੁੱਕਣੇ ਪਾਇਆਂ ਨੂੰ? ਮੈਨੂੰ ਤਾਂ ਦੇਖਦਿਆਂ ਨੂੰ ਘੱਟੋ ਘੱਟ ਪੰਦਰਾਂ ਦਿਨ ਹੋ ਗਏ, ਅੱਜ ਤੱਕ ਇੱਥੇ ਹੀ ਪਏ ਨੇ। ਨਾ ਸੂਰਜ ਦੇਵਤਾ ਨਿਕਲਦਾ, ਨਾ ਕੱਪੜੇ ਸੁੱਕਦੇ ਨੇ, ਨਾ ਘਰ ਦੇ ਚੁੱਕਦੇ ਨੇ।
ਮੈਂ ਤਾਂ ਵਿੱਚ ਦਾ ਪਾਉ ਹੀ ਨਾ ਯਾਰ, ਇਹਦਾ ਸਟਰੋਂਗ ਪਾਉਣਾ ਵਿੱਚ ਲੰਬਾ ਕਰਨਾ।
ਗੱਲ ਸੁਣ, ਅੰਦਰ ਹੋ ਜਾ ਗੇਟ।
ਕਿਹੜਾ ਖਰਗੋਸ਼?
ਭਾਬੀ।
ਕੀ ਬੋਲੀ ਜਾਂਦਾ ਮੈਂ?
ਭਾਬੀ ਨੇ ਕਿਹਾ, ਕਹਿੰਦੇ ਜੀਜਾ ਕਿੱਥੇ ਹੋਊਗਾ?
ਕਹਿੰਦਾ ਉਹ ਕਿੱਥੇ ਆ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ babbal kaur. ਦੋਸਤੋ, ਆਪਾਂ ਬੈਠੇ ਹਾਂ ਪਿੰਡ ਦੇ ਵਿੱਚ ਤੇ ਅੱਜ ਮੈਂ ਤੁਹਾਨੂੰ ਦਿਖਾਨੀ ਆ ਉਹ ਚੀਜ਼ ਜਿਹਦੇ ਵਿੱਚ ਆਪਾਂ ਆਰਾਮ ਨਾਲ ਦਾਲ ਸਬਜ਼ੀ ਬਣਾ ਸਕਦੇ ਹਾਂ, ਹਨਾ, ਦੁੱਧ ਕਾੜ ਸਕਦੇ ਹਾਂ। ਇਹ ਜਿਹੜੇ ਪਿੰਡਾਂ 'ਚ ਰਹਿੰਦੇ ਨੇ ਮੇਰੇ ਦੋਸਤ, ਉਹਨਾਂ ਨੇ ਤਾਂ ਦੇਖਿਆ ਹੋਏਗਾ ਤੇ ਕਮੈਂਟ ਕਰਕੇ ਵੀ ਮੈਨੂੰ ਦੱਸਿਓ ਇਹਨੂੰ ਆਪਾਂ ਕੀ ਕਹਿੰਦੇ ਆ। ਹੁਣ ਮੈਂ ਤੁਹਾਨੂੰ ਦੱਸਦੀ ਆ, ਇਹ ਹੈਗਾ ਹਾਰਾ, ਹੈਨਾ? ਹਾਰਾ ਜਿਵੇਂ ਆਪਾਂ ਇਹਦੇ ਵਿੱਚ ਅਹ, ਆਹ ਪਾਥੀਆਂ ਸਿੱਟ ਕੇ ਨਾ ਅੱਗ ਲਾ ਕੇ ਇੱਕ ਵਾਰੀ ਆਪਣਾ ਜਿਹੜੀ ਆਪਾਂ ਦਾਲ ਸਬਜ਼ੀ ਬਣਾਣੀ ਆ ਜਾਂ ਦੁੱਧ ਕਾੜਨਾ, ਉਹ ਰੱਖ ਦੋ। ਹੁਣ ਆਪਾਂ ਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਇਹ ਆਪ ਹੀ ਹੋਈ ਜਾਂਦਾ। ਆਹ ਦੇਖ ਲਓ ਤੁਸੀਂ, ਇਹਦੇ ਵਿੱਚ ਅੱਗ ਬਲਦੀ ਪਈ ਆ, ਹਨਾ, ਇਹ ਧੂੰਆਂ ਨਿਕਲ ਰਿਹਾ ਤੇ ਆਪਾਂ ਨੇ ਧਰੀ ਹੋਈ ਹੈ ਦਾਲ ਤੇ ਇਹਦੇ ਵਿੱਚ ਦਾਲ ਦੋ ਚਾਰ ਘੰਟੇ ਚ ਐਨ ਵਧੀਆ ਆਰਾਮ ਨਾਲ ਤੁਸੀਂ ਬਾਕੀ ਆਪਣੇ ਕੰਮ ਕਰੀ ਜਾਓ ਰੱਖ ਕੇ ਤੇ ਆਰਾਮ ਨਾਲ ਬਣੀ ਜਾਂਦੀ ਆ। ਇਹਦੇ ਵਿੱਚ ਆਪਾਂ ਦਾਲ ਬਣਾ ਸਕਦੇ ਆ ਤੇ ਕੀ ਕਹਿੰਦੇ ਆ, ਦੁੱਧ ਗਰਮ ਕਰ ਸਕਦੇ ਆ, ਦੁੱਧ ਕਾੜ ਸਕਦੇ ਆ ਤੇ ਆਪਣਾ ਛੋਲੇ ਬਣਾ ਸਕਦੇ ਆ, ਛੋਲੇ ਰਿੱਝਣੇ ਧਰ ਸਕਦੇ ਆ, ਹਨਾ। ਹੋਰ ਵੀ ਕਈ ਚੀਜ਼ਾਂ ਇਹਦੇ 'ਚ ਬਣ ਜਾਂਦੀਆਂ ਨੇ ਜਿਹੜੀ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ।
ਕਾਸੇ ਦੀ ਦਾਲ ਕਰ ਲੈ, ਭਾਵੇਂ ਮੂੰਗੀ ਦੀ ਕਰ ਲੈ, ਮੋਠਾਂ ਦੀ ਕਰ ਲੈ।
ਹਾਂਜੀ। ਅੱਛਾ, ਮੂੰਗੀ, ਬ- ਬੇਬੇ ਕਹਿੰਦੀ ਕਹਿੰਦੀ ਚਾਹੇ ਮੂੰਗੀ ਦੀ ਦਾਲ ਕਰ ਲੈ, ਚਾਹੇ ਮੋਠਾਂ ਦੀ ਦਾਲ ਕਰ ਲੈ, ਹੈਨਾ, ਜਿਹੜੀ ਮਰਜ਼ੀ ਦਾਲ ਬਣਾ ਲਾ।
ਤੇ ਇੱਕ ਗੱਲ ਹੋਰ ਦੱਸਦੀ ਆ, ਇਹਦੇ 'ਚ ਜਿਹੜੀ ਦਾਲ ਸਬਜ਼ੀ ਬਣੀ ਹੁੰਦੀ ਆ ਨਾ, ਬਾਹਲੀ ਟੇਸਟੀ ਹੁੰਦੀ ਆ, ਬਹੁਤ ਜ਼ਿਆਦਾ ਸਵਾਦ ਹੁੰਦੀ ਆ ਹਾਰੇ 'ਚ ਬਣੀ ਹੋਈ। ਇਹ ਤੁਹਾਨੂੰ ਅਕਸਰ ਪਿੰਡਾਂ ਦੇ ਵਿੱਚ ਘਰ ਘਰ ਵੈਸੇ ਦੇਖਣ ਨੂੰ ਹੀ ਮਿਲ ਜੂਗਾ। ਆ ਦੇਖੋ, ਇਹ ਅਸੀਂ ਜ਼ਮੀਨ 'ਚ ਪੱਟਿਆ ਹੋਇਆ, ਐਨ ਨੇੜੇ ਕਰਕੇ ਦਿਖਾ ਦਿਓ।
ਸੁੱਕੀਆਂ ਦਾਲਾਂ ਬਣਨਗੀਆਂ, ਕਹਿ ਵੀ ਹਰੀ ਸਬਜ਼ੀ ਨਹੀਂ ਬਣਦੀ।
ਹਰੀ ਸਬਜ਼ੀ ਨਹੀਂ ਬਣਦੀ ਇਹਦੇ 'ਚ, ਇਹਦੇ 'ਚ ਦਾਲਾਂ ਬਣਨਗੀਆਂ। ਜਿਹੜੀਆਂ ਚੀਜ਼ਾਂ ਆਪਾਂ ਗੈਸ ਤੇ ਔਖੀਆਂ ਬਣਾਉਂਦੇ ਆ ਨਾ, ਜ਼ਿਆਦਾ ਗੈਸ ਖਾਂਦੀਆਂ ਨੇ, ਉਹ ਚੁੱਪ ਕਰਕੇ ਹਾਰੇ 'ਚ ਰੱਖ ਦੋ ਤੇ ਬਹੁਤ ਸਵਾਦ ਬਣਦੀਆਂ ਨੇ।
ਹਾਂ ਹਾਂ।
ਇਹ ਜ਼ਮੀਨ 'ਚ ਆਪਾਂ ਨੇ ਪੱਟਿਆ ਹੋਇਆ ਤੇ ਆਹ ਦੇਖ ਲਓ ਇਦਾਂ ਦਾ ਬਣਿਆ ਹੋਇਆ। ਤੇ ਜਦੋਂ ਇਹ ਉਹ ਹੋਊਗਾ, ਫਿਰ ਆਪਾਂ ਇਹਦਾ ਜਿਹੜਾ ਢੱਕਣ ਆ, ਚਾਪੜ ਕਹਿੰਦੇ ਆ ਇਹਨੂੰ, ਚਾਪੜ ਹਨਾ, ਇਹਨੂੰ ਹਾਰਾ ਕਹਿੰਦੇ, ਇਹਨੂੰ ਚਾਪੜ ਕਹਿੰਦੇ ਆ।
ਚਾਪੜ।
ਤੇ ਚਾਪੜ ਆ ਜਿਹੜਾ ਆਪਾਂ ਇਹਦੇ ਉੱਪਰ ਧਰ ਦਾਂਗੇ ਜਦੋਂ ਆਪਾਂ ਨੂੰ ਲੱਗਦਾ ਨਾ ਵੀ ਧੂੰਆਂ ਜ਼ਿਆਦਾ ਆ ਰਿਹਾ। ਇਹ ਹੁਣ ਆਰਾਮ ਨਾਲ ਵਿੱਚ ਆਪਣੀ ਦਾਲ ਸਬਜ਼ੀ ਹੋਈ ਜਾਊਗੀ। ਇੱਧਰ ਦਿਖਾ ਦਿਓ ਜੀ, ਐਦਾਂ ਰੱਖ ਕੇ ਹੈਨਾ, ਇਹ ਇਹਦੇ ਵਿੱਚੋਂ ਧੂੰਆਂ ਨਿਕਲੀ ਜਾਊਗਾ ਬਸ, ਬਾਕੀ ਆਪਾਂ ਨੂੰ ਧੂੰਆਂ ਕੋਈ ਡਿਸਟਰਬ ਨਹੀਂ ਕਰੇਗਾ। ਜਿਵੇਂ ਚਿਮਣੀ ਲੱਗੀ ਹੁੰਦੀ ਆ ਨਾ, ਇਹ ਹੁਣ ਆਪੇ ਉੱਪਰ ਨੂੰ ਜਾਈ ਜਾਊਗਾ, ਇਹ ਆਸੇ-ਪਾਸੇ ਨਹੀਂ ਜਾਊਗਾ। ਤੇ ਜਿਹੜੀ ਦਾਲ ਹੈ ਆਪਣੀ ਆਰਾਮ ਨਾਲ ਵਿੱਚ ਹੋਈ ਜਾਊਗੀ, ਆਰਾਮ ਨਾਲ ਰਿੱਝ ਜੂਗੀ। ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿਵੇਂ ਦੀ ਲੱਗੀ। ਇਹੋ ਜਿਹੀਆਂ ਹੀ ਸੋਹਣੀਆਂ ਸੋਹਣੀਆਂ ਵੀਡੀਓ ਮੈਂ ਤੁਹਾਨੂੰ ਹੋਰ ਪਿੰਡਾਂ ਦੀਆਂ ਬਣਾ ਕੇ ਦਿਖਾਉਂਦੀ ਰਹੂੰਗੀ। ਤੇ ਇਹ ਹੁਣ ਆਪਣੀ ਦਾਲ ਸਬਜ਼ੀ ਬਣ ਰਹੀ ਹੈ ਜੀ, ਆਪਾਂ ਧਰਤੀ ਆ। ਇਹ ਤਿੰਨ ਚਾਰ ਘੰਟੇ ਤੱਕ ਜਦੋਂ ਆਪਾਂ ਕੱਢਾਂਗੇ, ਇਹ ਰਿੱਝੀ ਹੋਊਗੀ, ਐਨ ਬਣੀ ਹੋਊਗੀ ਵਧੀਆ ਟੇਸਟੀ, ਤੇ ਫਿਰ ਆਪਾਂ ਖਾਵਾਂਗੇ ਇਹਨੂੰ ਤੜਕਾ ਲਾ ਕੇ, ਠੀਕ ਹੈ। ਤੇ ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਵੀਡੀਓ ਕਿਵੇਂ ਲੱਗੀ ਤੇ ਇਹਨੂੰ ਕੀ ਕਹਿੰਦੇ ਨੇ। ਵੈਸੇ ਮੈਂ ਦੱਸ ਹੀ ਦਿੱਤਾ, ਫੇਰ ਵੀ ਚਲੋ ਤੁਸੀਂ ਕਮੈਂਟ ਕਰਕੇ ਦੱਸ ਦਿਓ ਕਿ ਨਾ ਸਮਝ ਆ ਗਈ। ਇਹਨੂੰ ਆਪਾਂ ਹਾਰਾ ਕਹਿੰਦੇ ਨੇ, ਇਹਨੂੰ ਕਹਿੰਦੇ ਨੇ ਚਾਪੜ, ਠੀਕ ਹੈ। ਇਹ ਦੇਖੋ, ਇਹ ਇਹਦੇ ਵਿੱਚ ਬਣ ਰਹੀ ਹੈ ਆਪਣੀ ਦਾਲ। ਤੇ ਲਓ ਜੀ, ਹੁਣ ਆਪਾਂ ਵੇਟ ਕਰਦੇ ਹਾਂ ਦਾਲ ਕਦੋਂ ਹੋਊਗੀ। ਜਦੋਂ ਹੋਊਗੀ ਫਿਰ ਆਪਾਂ ਇਹਨੂੰ ਤੜਕਾ ਲਾ ਕੇ ਖਾਵਾਂਗੇ। ਆ ਆਪਾਂ ਨੇ ਧਰਤੀ ਦਾਲ ਬਣਨੀ। Thank you so much. Video ਜ਼ਰੂਰ ਸ਼ੇਅਰ ਕਰਿਓ ਜੇ ਵਧੀਆ ਲੱਗੀ।
ਉਹ ਘੈਂਟ ਬਣ ਗਈ।
ਬਾਕੀ ਦਾਲ ਸਾਰੇ ਖਾ ਲਿਓ ਹਨਾ। ਬਾਏ, ਸਤਿ ਸ਼੍ਰੀ ਅਕਾਲ।
ਵਾਹ।